ਯੰਗਸਟਰਸ ਵਾਸਤੇ ਨਾਰਸਿਸਟਿਕ ਫੈਮਿਲੀ ਮੈਂਬਰ ਦਾ ਇੱਕ ਸਿੰਬਲ, ਸਾਈਨ ਦੱਸ ਦੇਣਾ ਤੁਹਾਨੂੰ ਕਿ ਕੀ ਸਿੰਪਟਮ ਹੁੰਦਾ ਹੈ ਉਹਨਾਂ ਦਾ ਅ, ਇਸ ਅ, ਮਾਨਸਿਕ ਰੋਗ ਦਾ, ਕਿ ਜਦੋਂ ਤੁਸੀਂ ਕਿਧਰੇ ਵਿਆਹ ਸ਼ਾਦੀ ਤੇ ਕਿਸੇ ਵੀ ਓਕੇਜ਼ਨ ਤੇ ਜਾਣਾ, when you are looking very very good when you are looking very very good, ਕੋਈ ਤੁਹਾਨੂੰ ਸੂਟ ਕਰ ਗਈ ਚੀਜ਼ ਜਾਂ ਅ, ਹਰ ਓਕੇਜ਼ਨ ਤੇ ਬੰਦਾ ਸੱਜਦਾ ਫੱਬਦਾ ਨਾ, ਤੇ when you are looking better than normal days, ਤੇ ਉਹ ਕੋਈ ਨਾ ਕੋਈ ਜੈਲ ਕੋਈ ਨਾ ਕੋਈ ਉਹੋ ਜੀ ਫਾਈਟ ਮੋਡ ਤੇ ਆ ਜਾਏਗਾ ਜਾਂ ਐਗਰੈਸਿਵ ਹੋ ਜਾਏਗਾ ਤੁਹਾਡੇ ਨਾਲ, because he is envy and jealous, he or she. ਸੋ ਇਹ ਬੰਦੇ ਐਨਵੀ ਹੋ ਜਾਂਦੇ ਆ ਜਦੋਂ ਐਮਪੈਥ, ਜਿਹਨੂੰ ਇਹ ਅ, ਉਹ ਕਹਿੰਦੇ ਆ ਕਿ ਸਕੇਪ ਗੋਟ ਵੀ ਕਹਿੰਦੇ ਆ ਉਹਨੂੰ, ਉਹ ਬਲੀ ਦਾ ਬੱਕਰਾ ਜਿਹੜਾ ਇੱਕ ਘਰ ਦੇ ਵਿੱਚ ਹੁੰਦਾ ਆ, ਜਿੱਤੇ ਸਾਰੇ ਮਤਲਬ ਸਵਾਰ ਹੋਣਾ ਚਾਹੁੰਦੇ ਆ, ਚੰਗਾ ਬੰਦਾ ਬੇਸਿਕਲੀ। ਤੇ ਉਹ ਜਦੋਂ ਹੀ when he is looking good on some occasion, ਤੇ ਅਗਰੈਸਿਵ ਹੋਣਾ, ਉਹਦੇ ਨਾਲ ਪਿਕਿੰਗ ਅ ਫਾਈਟ, ਇਹ ਸਾਰੇ ਸਾਈਨ ਆ, ਇਹ ਸਾਰੇ ਸਿੰਪਟਮ ਆ। ਤੇ ਵੈਨ you realise ਦਿਸ ਕਿ when you are looking good ਜਾਂ ਕੋਈ ਚੰਗਾ ਪ੍ਰੋਗਰਾਮ ਆ, ਤੇ then they are causing problem, ਤੇ ਇੱਕ ਬੜਾ ਸਟਰੋਂਗ ਸਾਈਨ ਆ ਕਿ ਯਾਰ you are living with satanic people. May God bless us.